ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਰਸ਼ਕੋ, ਅੱਜ ਅਸੀਂ ਜਾ ਰਹੇ ਹਾਂ ਜੀ ਰਾਜਸਥਾਨ ਤੇ ਇਹ ਹੈ ਜੀ ਨਾਲੀ ਦਾ ਏਰੀਆ, ਸਾਰਾ ਨਾਲੀ ਦੇ ਵਿੱਚ ਹੈ ਸਾਰੀਆਂ ਫਸਲਾਂ ਤੇ ਗਰਮੀ ਬਹੁਤ ਜ਼ਿਆਦਾ ਸੀ। ਤੇ ਇੱਧਰ ਦੇਖੋ ਜੀ, ਕਿੱਡੀ ਵੱਡੀ ਰਾਜ ਕਨਾਲ ਨਹਿਰ ਹੈ ਜਿਹੜੀ, ਪੁਲ ਵੀ ਬਹੁਤ ਵੱਡੇ ਵੱਡੇ ਆ। ਤੇ ਅੱਜ ਦੇ ਸਾਡੇ ਊਟ ਪਟਾਂਗ ਜਿਹੜੇ ਰਾਸਤੇ ਉਹ ਤੁਹਾਨੂੰ ਵਿਖਾਵਾਂਗੇ ਤੇ ਜਿਹੜੀਆਂ ਪੁਰਾਣੀਆਂ ਯਾਦਾਂ ਉਹ ਤੁਹਾਨੂੰ ਅੱਜ ਤਾਜ਼ੀਆਂ ਕਰਵਾਵਾਂਗੇ, ਕਿਉਂਕਿ ਬਹੁਤ ਕੁਝ ਦੇਖਣ ਨੂੰ ਮਿਲਿਆ ਰਾਜਸਥਾਨ ਦੇ ਵਿੱਚ। ਤੇ ਆ ਜਿਹੜੀ ਇੱਥੇ ਸੇਮ ਵੀ ਬਹੁਤ ਜ਼ਿਆਦਾ ਵੇਖਣ ਨੂੰ ਮਿਲੀ ਹੈ। ਤੇ ਜਿਹੜੇ ਆਹ ਪਿੰਡ ਹੈ, ਇਹ ਨਾ ਰੇਤੇ ਦੇ ਟਿੱਬੇ ਤੇ ਪਿੰਡ ਹੈ ਜੀ। ਬਹੁਤ ਸੋਹਣਾ ਮੈਨੂੰ ਵਿਊ ਲੱਗਿਆ ਤੇ ਅਸੀਂ ਜਾ ਰਹੇ ਸੀ ਕਿਉਂਕਿ ਅੱਜ ਸਾਡੇ ਊਟ ਪਟਾਂਗ ਬਹੁਤ ਜ਼ਿਆਦਾ ਰਾਸਤੇ ਤੇ। ਇੱਕ ਵਾਰੀ ਦਰਸ਼ਕੋ ਆਹ ਵੇਖੋ, ਆਹ ਕੀ ਚੀਜ਼ ਆ, ਪੁਲ।
ਆ ਲੋ ਭਾਈ, ਆ ਵੱਡਾ ਹੈ ਨਾ ਕਿਆ।
ਆ ਵੇਖ ਲੈ, ਨਾਲੇ ਉਹਦੇ ਥੱਲੇ ਤੋਂ ਨਹੀਂ, ਉੱਤੇ ਖੜੇ ਨੇ।
ਹੈਂ?
ਉੱਤੋਂ ਦੀ ਰੇਲ ਗੱਡੀ ਟੱਪਦੀ ਸੀ।
ਇਹਦੇ ਉੱਤੇ ਤੇ ਰੇਲ ਗੱਡੀ ਟੱਪਦੀ ਹੈ।
ਹਾਂ, ਪੱਕਾ ਹੀ ਰਹਿ ਗਿਆ।
ਚਲੋ ਜੀ, ਸ਼ਾਬਾਸ਼ ਏ।
ਓਏ ਥੱਲੇ ਨਹੀਂ ਟੱਕਣ ਵਾਲੇ ਆ।
ਹੈਂ?
ਬਣਾਏ ਐ ਇੰਜੀਨੀਅਰ ਨੇ ਵੇ। ਰੱਬੜ ਨੇ ਖਿੱਚ ਲਈ ਆ।
ਬੜਾ ਲ- ਵੱਡਾ ਹਨਾ। ਆ ਆਪਣਾ ਰਾਹ ਅੱਜ ਰਾਹ ਖਤਮ ਨਹੀਂ ਹੁੰਦਾ। ਆ ਗਏ ਟਿੱਬੇ।
ਹਾਂਜੀ, ਉਸ ਤੋਂ ਬਾਅਦ ਅਸੀਂ ਹੋ ਗਏ ਹਾਂ ਰਵਾਨਾ ਫੇਰ ਗਾਂਹ ਨੂੰ।
ਆਹੋ, ਮੈਂ ਤਾਂ ਟਿੱਬਿਆਂ ਦਾ ਬੜਾ ਸ਼ੌਕ।
ਰਾਸਤੇ ਦੇਖੋ ਟੇਢੇ ਮੇਢੇ ਆ, ਨਹਿਰੋਂ ਨਹਿਰ ਅਸੀਂ ਵੱਡੀ ਨਹਿਰ ਜਾ ਰਹੇ ਹਾਂ। ਤੇ ਇੱਧਰ ਦੇਖੋ ਜੀ ਪਿਆਰੇ ਪਿਆਰੇ ਵਿਊ, ਕਿਉਂਕਿ ਰਾਜਸਥਾਨ ਦੇ ਵਿੱਚ ਮੈਨੂੰ ਇੱਕ ਚੀਜ਼ ਬਹੁਤ ਪਿਆਰੀ ਲੱਗੀ, ਜਿਹੜੀ ਹੱਥਾਂ ਦੀ ਜਿਹੜੀ ਮਿਹਨਤ ਹੈ ਉਹ ਬਹੁਤ ਲੋਕ ਕਰਦੇ ਆ, ਹੱਥਾਂ 'ਤੇ ਵੱਢਦੇ ਆ, ਰੀਪਰ ਨਾਲ ਵੱਢਦੇ ਆ ਅਤੇ ਫਿਰ ਤੂੜੀ ਉਸ ਤਰੀਕੇ ਨਾਲ ਵਧੀਆ ਬਣਾਉਂਦੇ ਆ। ਹੜੰਬੇ 'ਤੇ ਇਹ ਜਿਹੜੀ ਤੂੜੀ ਆ ਫਿਰ ਉਹ ਬਣਾਉਂਦੇ ਆ, ਨਾਲੇ ਤਾਂ ਕਣਕ ਦਾ ਨੁਕਸਾਨ ਨਹੀਂ ਹੁੰਦਾ। ਦੇਖੋ ਦਰਸ਼ਕੋ, ਬਹੁਤ ਪਿਆਰੇ ਪਿਆਰੇ ਜਿਹੜੇ ਵਿਊ ਸੀਗੇ ਆ ਰਹੇ ਸੀ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਵੀ ਰਾਜਸਥਾਨ ਦੇ ਵਿੱਚ ਕੀ ਚੀਜ਼ ਨਹੀਂ ਪੋਸੀਬਲ ਹੈ ਨਾ। ਰਾਜਸਥਾਨ ਦੇ ਵਿੱਚ ਜਿਹੜੀ ਕਣਕ ਹੈ ਉਹ ਵੀ ਟਿੱਬਿਆਂ 'ਤੇ ਹੋ ਹੋਈ ਆ, ਮੇਰੇ ਅੱਖੀਂ ਵੇਖਣ ਦੀ ਗੱਲ ਆ ਹੈ ਨਾ। ਜਿਹੜੀਆਂ ਮਸ਼ੀਨੀ ਯੁੱਗ ਸੀ ਦਰਸ਼ਕੋ, ਮਸ਼ੀਨੀ ਯੁੱਗ ਹੈ ਜਿਹੜਾ, ਉਹ ਆਪਣੀ ਕਿਸਾਨ ਦੀ ਮਿਹਨਤ ਨੂੰ ਕਿਤੇ ਨਾ ਕਿਤੇ ਉਸਨੇ ਖਤਮ ਕਰਤਾ ਹੈ ਨਾ, ਬਿਲਕੁਲ। ਅਤੇ ਇਹ ਦੇਖੋ ਦਰਸ਼ਕੋ, ਬਹੁਤ ਸਾਰੀ ਸੇਮ ਹੈ ਇਹ ਟਿੱਬਿਆਂ ਦੇ ਵਿੱਚ। ਅਤੇ ਇਹ ਜਿਹੜਾ ਬੋਰਡ ਹੈ ਤੁਸੀਂ ਵੀਡੀਓ ਰੋਕ ਕੇ ਦੇਖ ਸਕਦੇ ਹੋ। ਅਤੇ ਆਪਾਂ ਆ ਚੁੱਕੇ ਹਾਂ ਜੀ ਰਾਮਸਰ। ਅਤੇ ਮੈਨੂੰ ਨਾ ਬਹੁਤ ਵਧੀਆ ਸ਼ਹਿਰ ਲੱਗਿਆ, ਬਹੁਤ ਵਧੀਆ ਉੱਥੋਂ ਦੇ ਲੋਕ। ਮੈਂ ਇੱਕ ਚੀਜ਼ ਦੇਖੀ ਹੈ ਵੀ ਜਿਹੜੇ ਉੱਥੋਂ ਦੇ ਬਜ਼ੁਰਗ ਲੋਕ ਸੀਗੇ ਉਹ ਬਹੁਤ ਜ਼ਿਆਦਾ ਮਿਹਨਤੀ ਸੀਗੇ, ਬਹੁਤ ਜ਼ਿਆਦਾ। ਮੈਂ ਬਜ਼ੁਰਗ ਬਾਹਲੇ ਦੇਖੇ ਉੱਥੇ ਮਿਹਨਤ ਕਰਦੇ। ਅਤੇ ਅਸੀਂ ਆ ਗਏ ਸੀ ਅਤੇ ਥੋੜ੍ਹੀ ਜਿਹਾ ਨਾ ਜਿਹੜੀ ਛੱਤ ਹੈ ਜੀ ਕਾਨਿਆਂ ਦੀ, ਮੈਨੂੰ ਇਹ ਬਹੁਤ ਪਿਆਰੀ ਲੱਗੀ, ਕਿਉਂਕਿ ਇਹ ਠੰਡੀ ਵੀ ਆ ਅਤੇ ਇਹ ਗਰਮੀਆਂ ਦੇ ਵਿੱਚ ਵਧੀਆ ਵੀ ਰਹਿੰਦੀ ਆ। ਅਤੇ ਇੱਧਰ ਦੇਖੋ ਜੀ ਟਰੱਕ ਖੜ੍ਹਾ, ਟਰੱਕ ਦੇ ਨਾਲ ਸੀਗਾ ਜੀ ਮੈਸੀ ਟਰੈਕਟਰ। ਅਤੇ ਫਿਰ ਉਸ ਤੋਂ ਬਾਅਦ ਅਸੀਂ ਆ ਗਏ ਹਾਂ ਦਰਸ਼ਕੋ, ਜਿਹੜਾ ਆਪਣੇ ਖੇਤਪਾਲ ਦਾ ਜਿਹੜਾ ਵੱਡਾ ਮੰਦਿਰ ਹੈ ਮਾਵੜੀਆਂ ਦਾ, ਜਿਨ੍ਹਾਂ ਨੂੰ ਦੁਨੀਆ ਭਰ ਦੇ ਵਿੱਚ ਪੂਜਿਆ ਜਾਂਦਾ ਹੈ, ਅਸੀਂ ਉੱਥੇ ਆ ਗਏ ਉਸ ਤੋਂ ਬਾਅਦ।
ਅਤੇ ਆਹ ਜਿਹੜਾ ਸਮਾਨ ਸੀਗਾ ਅਸੀਂ ਉਹ ਲੈ ਲਿਆ ਲੈ ਲਿਆ ਅਤੇ ਮੁੜ ਕੇ ਫਿਰ ਅਸੀਂ, ਸਾਨੂੰ ਪਤਾ ਨਹੀਂ ਸੀਗਾ ਵੀ ਮੰਦਰ ਕਿੱਧਰ ਨੂੰ ਰਹਿ ਜਾਂਦਾ, ਕਿੱਧਰ ਨੂੰ ਨਹੀਂ, ਕਿਉਂਕਿ ਪਹਿਲੀ ਵਾਰ ਮੈਂ ਆਈ ਹਾਂ ਅਤੇ ਇਸ ਕਰਕੇ ਅਸੀਂ ਗਾਂਹ ਨੂੰ ਰਵਾਨਾ ਹੋਏ ਹਾਂ ਅਤੇ ਸਾਨੂੰ ਮੰਦਰ ਦਾ ਨਹੀਂ ਪਤਾ ਸੀ। ਫਿਰ ਅਸੀਂ ਉਤਲੇ ਗੇਟ ਹੋ ਕੇ ਆਏ, ਕਿਉਂਕਿ ਸਾਨੂੰ ਬਿਲਕੁਲ ਧਿਆਨ ਨਹੀਂ ਸੀਗਾ, ਹਜੇ ਵੀ ਸਾਨੂੰ ਪਤਾ ਨਹੀਂ ਸੀ ਵੀ ਮੰਦਰ ਕਿੱਧਰ ਨੂੰ ਹੈ, ਕਿਉਂਕਿ ਬਹੁਤ ਵੱਡਾ ਮੇਲਾ ਵੀ ਭਰਿਆ ਇੱਥੇ ਅਤੇ ਬਹੁਤ ਜਨਤਾ ਆਈ ਹੋਈ ਸੀ। ਅਤੇ ਜਨਤਾ ਤੁਸੀਂ ਦੇਖ ਸਕਦੇ ਹੋ ਪਿਆਰੇ ਦਰਸ਼ਕੋ, ਬਹੁਤ ਜ਼ਿਆਦਾ ਭਗਤ ਸੀਗੇ ਹੈ ਨਾ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ, ਬਹੁਤ ਜ਼ਿਆਦਾ ਭੀੜ ਸੰਘੀੜ ਸੀਗੀ। ਇਹ ਭੀੜ ਸੰਘੀੜ ਦੇ ਵਿੱਚ ਦੀ ਹੁੰਦੇ ਹੋਇਆਂ ਹੁੰਦੇ ਹੋਇਆਂ ਅਸੀਂ ਗਾਂਹ ਨੂੰ ਵੱਧਦੇ ਜਾ ਰਹੇ ਸੀਗੇ। ਅਤੇ ਇਹ ਜਿਹੜੀਆਂ ਲਾਈਨਾਂ ਸੀਗੀਆਂ ਬਹੁਤ ਜ਼ਿਆਦਾ ਔਖੀਆਂ ਸੀਗੀਆਂ। ਅਤੇ ਇੱਕ ਚੀਜ਼ ਮੈਨੂੰ ਇੱਥੇ ਦੇਖਣ ਨੂੰ ਮਿਲੀ, ਇੱਕ ਉਹ ਸੀਗਾ ਵਣ। ਵਣ ਹੈ ਜੀ, ਸ਼ਾਇਦ ਮੈਨੂੰ ਵਣ ਹੀ ਲੱਗਿਆ। ਤੁਸੀਂ ਵੀ ਕਮੈਂਟਾਂ ਰਾਹੀਂ ਆਪਣੀ ਰਾਏ ਸਲਾਹ ਜ਼ਰੂਰ ਦਿਓ ਕਿ ਆਹ ਪੇੜ ਕਾਸ ਦਾ। ਅਤੇ ਇੱਕ ਚੀਜ਼ ਮੈਂ ਦੇਖੀ, ਜਿਹੜਾ ਇਹ ਬਾਬੇ ਦਾ ਬੱਕਰਾ ਖੇਤਪਾਲ ਦਾ ਬੰਨਿਆ ਹੋਇਆ ਅਤੇ ਸੰਗਤਾਂ ਉਹਦੇ ਪੈਰੀ ਹੱਥ ਲਾ ਰਹੀਆਂ ਸੀਗੀਆਂ ਅਤੇ ਕੁਛ ਕੁ ਮੁੜ ਮੁੜ ਕੇ ਦੇਖ ਵੀ ਰਹੇ ਸੀਗੇ, ਕਿਉਂਕਿ ਮੈਂ ਆਪਾਂ ਤੁਹਾਨੂੰ ਕਲੋਜ਼ ਤੋਂ ਦਿਖਾਉਂਦੇ ਹਾਂ। ਆ ਜੀ ਬਹੁਤ ਵੱਡਾ ਦਰਖਤ ਵੀ ਹੈ ਅਤੇ ਇੱਥੇ ਪੂਜਾ ਹੁੰਦੀ ਹੈ, ਤੇਲ ਢਾਲਦੇ ਆ, ਸੰਧੂਰ ਚੜ੍ਹਦਾ, ਜੋ ਵੀ ਚੜ੍ਹਾਵਾ। ਅਤੇ ਇਹ ਹੈ ਜੀ ਜਿਹੜਾ ਮੇਨ ਖੇਤਪਾਲ ਬਾਬੇ ਦਾ ਮੰਦਿਰ ਹੈ। ਤੁਸੀਂ ਵੀ ਦਰਸ਼ਨ ਕਰੋ ਅਤੇ ਜੈ ਬਾਬਿਆਂ ਦੀ ਲਿਖੋ ਦਰਸ਼ਕੋ। ਬਹੁਤ ਹੀ ਮੈਨੂੰ ਵਧੀਆ ਲੱਗਿਆ, ਕਿਉਂਕਿ ਮੈਂ ਪਹਿਲੀ ਵਾਰ ਆਈ ਹਾਂ ਅਤੇ ਸਾਡੀ ਪੂਜਾ ਵੀ ਜਿਹੜੀ ਪੂਜਾ ਪਾਠ ਜੋ ਵੀ ਇੱਥੇ ਹੁੰਦਾ ਗਾ, ਅਤੇ ਸਾਡੇ ਬਜ਼ੁਰਗਾਂ ਨੇ ਭਾਈ ਸਾਨੂੰ ਨਹੀਂ ਦੱਸਿਆ, ਇਹਨਾਂ ਚੀਜ਼ਾਂ ਤੋਂ ਮੈਂ ਵਾਕਿਫ ਨਹੀਂ ਸੀਗੀ। ਅਤੇ ਜਿਵੇਂ ਜਿਵੇਂ ਹੁਣ ਗਾਂਹ ਮੈਨੂੰ ਪਤਾ ਲੱਗੀ ਜਾਂਦਾ, ਉੱਦਾਂ ਉੱਦਾਂ ਹੈ ਨਾ ਆਪਾਂ ਵੀ ਭੁੱਲਾਂ ਬਖਸ਼ਾਉਂਦੇ ਹੋਏ ਗਾਂਹ ਵੱਧਦੇ ਹਾਂ ਜੀ, ਮੱਥਾ ਟੇਕਦੇ। ਅਤੇ ਸੰਗਤਾਂ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਸੀਗੀਆਂ, ਅੱਜ ਬਹੁਤ ਭਾਰੀ ਮੇਲਾ ਸੀਗਾ। ਅਤੇ ਮੈਂ ਆਖਿਆ ਵੀ ਚਲੋ ਜਿਹੜੀ ਸਾਡੀ ਅੱਜ ਦਾ ਬਲੌਗ ਹੈ ਸਾਡੇ ਦਰਸ਼ਕਾਂ ਦੇ ਨਾਲ ਆਪਾਂ ਸ਼ੇਅਰ ਜ਼ਰੂਰ ਕਰਾਂਗੇ ਅਤੇ ਸੁੱਖ ਸ਼ਾਂਤੀ ਦੇ ਵਾਸਤੇ ਇਹ ਵੀ ਭੁੱਲਾਂ ਬਖਸ਼ਾ ਰਹੇ ਆ ਜੀ। ਇੱਥੇ ਮਾਵੜੀਆਂ ਦੇ ਮੰਦਰ ਅਤੇ ਖੇਤਪਾਲ ਜੀ ਦਾ ਮੰਦਰ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਮੰਦਰ ਹੈ। ਅਤੇ ਇੱਥੇ ਫਿਰ ਅਸੀਂ ਮੱਥਾ ਟੇਕਣ ਤੋਂ ਬਾਅਦ ਭਾਈ ਅਸੀਂ ਆਪਦਾ ਚੱਪਲ ਜੋੜਾ ਚੱਕਿਆ, ਜਿਹੜਾ ਬੂਟ ਵਗੈਰਾ ਇਹ ਵੀ ਪਾ ਰਹੇ ਆ। ਅਤੇ ਉਸ ਤੋਂ ਬਾਅਦ ਆਪਾਂ ਚੱਲਦੇ ਆ ਜੀ ਪੂਰੇ ਮੇਲੇ ਦੇ ਵਿੱਚ, ਦੇਖਦੇ ਹਾਂ ਉੱਥੇ ਕੀ ਕੀ ਚੀਜ਼ਾਂ ਹੈ। ਅਤੇ ਪਿਆਰੇ ਦਰਸ਼ਕੋ, ਇੱਕ ਚੀਜ਼ ਮੈਨੂੰ ਬਹੁਤ ਸੋਹਣੀ ਲੱਗੀ ਹੈ ਜੀ, ਸੰਦੂਰ। ਸੰਦੂਰ ਬੜਾ ਹੀ ਪਿਆਰਾ ਜਿਹਾ ਸੀਗਾ ਅਤੇ ਹਰ ਇੱਕ ਚੀਜ਼ ਨਾ ਮੈਨੂੰ ਬਹੁਤ ਪਿਆਰੀ ਲੱਗੀ। ਇਹ ਹੈ ਜੀ ਛੋਟਾ ਜਿਹਾ ਜਿਹੜਾ ਇੱਕ ਘੋਟਾ ਹੁੰਦਾ ਹੈਗਾ, ਅਤੇ ਮੈਂ ਪਹਿਲੀ ਵਾਰ ਦੇਖਿਆ ਸੀ, ਕਿਉਂਕਿ ਜਦੋਂ ਮੈਂ ਦੇਖਿਆ ਨਾ ਵੀ ਸਿਲਵੱਟੇ ਦੇ ਵਿੱਚ ਇਸ ਦਾ ਪ੍ਰਯੋਗ ਕੀਤਾ ਜਾਂਦਾ ਹੈਗਾ। ਅਤੇ ਇੱਧਰ ਦੇਖੋ ਜੀ, ਮੈਨੂੰ ਲੈਣਾ ਅੱਜ ਇੱਕ ਪਰਸ। ਪਰਸ ਮੈਨੂੰ ਪਸੰਦ ਆਇਆ ਬੇਬੀ ਪਿੰਕ, ਅਤੇ ਬਹੁਤ ਹੀ ਪਿਆਰੇ ਪਿਆਰੇ ਖੜਿਆਉ ਖਿਡੌਣੇ ਸੀਗੇ ਅਤੇ ਬਹੁਤ ਹੀ ਸੋਹਣੀਆਂ ਚੀਜ਼ਾਂ ਸੀਗੀਆਂ। ਅਤੇ ਉਦੋਂ ਬਾਅਦ ਫਿਰ ਅਸੀਂ ਹੋਵਾਂਗੇ ਜੀ ਰਵਾਨਾ।
ਵਾਪਸ, ਕਿਉਂਕਿ ਟਾਈਮ ਕਾਫੀ ਹੋ ਚੁੱਕਿਆ ਸੀਗਾ, ਸ਼ਾਮਾਂ ਦੇ ਵੱਜ ਚੁੱਕੇ ਸੀਗੇ ਜੀ ਪੰਜ। ਤੇ ਆ ਤੁਸੀਂ ਦੇਖ ਸਕਦੇ ਬਿਲਕੁਲ ਟਿੱਬੇ ਆ ਤੇ ਟਿੱਬਿਆਂ ਦੇ ਉੱਤੇ ਜਿਹੜੀ ਕਣਕ ਹੈ ਉਹ ਵੱਢ ਰੱਖੀ ਹੈ ਤੇ ਹਜੇ ਕੱਢੀ ਨਹੀਂ ਗੀ। ਜਿਹੜੇ ਬਜ਼ੁਰਗ ਸੀਗੇ ਬਹੁਤ ਜ਼ਿਆਦਾ ਮਿਹਨਤੀ ਆ। ਹਰ ਇੱਕ ਬਜ਼ੁਰਗ ਮੈਂ ਦੇਖਿਆ ਖੇਤ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦੇ ਆ। ਤੇ ਇੱਕ ਦੇਖੋ ਦਰਸ਼ਕੋ, ਝੂਫੜੀ ਮੈਨੂੰ ਸਭ ਤੋਂ ਵਧੀਆ ਲੱਗੀ ਹੈ ਝੂਫੜੀ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਹਨਾਂ ਕਿਹਨਾਂ ਦੇ ਖੇਤਾਂ ਦੇ ਵਿੱਚ ਹਜੇ ਵੀ ਇਹ ਚੀਜ਼ਾਂ ਹੈਗੀਆਂ ਨੇ। ਤੇ ਇੱਧਰ ਦੇਖੋ ਜੀ, ਪੰਡਾਂ ਬੰਨ੍ਹ ਰੱਖੀਆਂ ਕਣਕ ਦੀਆਂ। ਮੈਂ ਸਾਰਾ ਜਿੰਨਾ ਵੀ ਵਿਊ ਆ ਉਹਨਾਂ ਆਪਾਂ ਤੁਹਾਨੂੰ ਵੀਡੀਓ ਰਾਹੀਂ ਦਿਖਾਤਾ। ਦਰਸ਼ਕੋ, ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਆਪਾਂ ਆਉਂਦੇ ਰਵਾਂਗੇ ਜੀ ਵਧੀਆ ਵਧੀਆ ਵੀਡੀਓਜ਼ ਲੈ ਕੇ। ਤੇ ਆਪਣੀ ਵੀ ਕਮੈਂਟਾਂ ਰਾਹੀਂ ਰਾਏ ਸਲਾਹ ਜ਼ਰੂਰ ਲਿਖਿਓ ਤੇ ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ, ਬਾਏ।